ਬਹੁਤ ਬਹੁਤ ਇਹਨਾਂ ਬੱਚੀਆਂ ਨੂੰ ਮੁਬਾਰਕਾਂ ਨੇ ਜਿਨ੍ਹਾਂ ਨੇ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪਿਓ ਦਾਦੇ ਦਾ ਤੇ ਆਪਣੇ ਸਾਰੇ ਨਗਰ ਦਾ ਨਾਮ ਰੌਸ਼ਨ ਕੀਤਾ ਹੈ। ਤਕਰੀਬਨ ਪੌਣੇ ਛੇ ਸੌ ਬੱਚਾ ਉੱਥੇ ਅੱਜ ਪੇਪਰ ਦੇ ਰਿਹਾ ਸੀ ਤੇ ਪੌਣੇ ਛੇ ਸੌ ਬੱਚੇ ਦੇ ਵਿੱਚੋਂ ਇਹ ਧੀਆਂ ਨੇ ਜਿਹੜੀ ਆਪਣੀ ਜਗ੍ਹਾ ਬਣਾਈ ਆ। ਅੱਜ ਜਦੋਂ ਉੱਥੇ ਬੋਲਿਆ ਜਾ ਰਿਹਾ ਸੀਗਾ, ਫਸਟ ਪੋਜੀਸ਼ਨ ਘੁੰਮਣ ਕਲਾਂ, ਸੈਕੰਡ ਪੋਜੀਸ਼ਨ ਘੁੰਮਣ ਕਲਾਂ, ਥਰਡ ਪੋਜੀਸ਼ਨ ਘੁੰਮਣ ਕਲਾਂ, ਘੁੰਮਣ ਕਲਾਂ, ਘੁੰਮਣ ਕਲਾਂ ਪਈ ਹੁੰਦੀ ਸੀ ਤੇ ਉਦੋਂ ਮਾਣ ਦੇ ਨਾਲ ਸੀਨਾ ਚੌੜਾ ਹੋ ਰਿਹਾ ਸੀਗਾ। ਸੋ ਨੌ ਬੱਚਿਆਂ ਦੇ ਵਿੱਚੋਂ ਛੇ ਪੋਜੀਸ਼ਨਾਂ ਆਪਣੇ ਘੁੰਮਣ ਕਲਾਂ ਦੀਆਂ ਆ ਜਾਣੀਆਂ, ਇਹ ਬਹੁਤ ਵੱਡੀ ਜਿਹੜੀ ਹੈ ਕਾਮਯਾਬੀ ਹੈ ਸਾਡੇ ਬੱਚਿਆਂ ਦੀ। ਤੇ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਜੀਵ ਰਤਨ ਜੀ ਦਾ, ਜਿਨ੍ਹਾਂ ਨੇ ਪੈਰ ਪੈਰ ਤੇ ਸਾਡਾ ਸਾਥ ਦਿੱਤਾ, ਤੇ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਗੁਰਬਚਨ ਸਿੰਘ ਜੀ ਦਾ। ਸੋ ਆਓ ਹੁਣ ਤੁਹਾਨੂੰ ਇਹਨਾਂ ਬੱਚਿਆਂ ਦੇ ਨਾਲ ਮਿਲਾਉਣੇ ਆ, ਪਤਾ ਲੱਗਣਾ ਚਾਹੀਦਾ ਕਿ ਕਿਹੜੇ ਘਰਾਂ ਦੇ ਵਿੱਚੋਂ, ਕਿਹੜੇ ਪਰਿਵਾਰ ਦੇ ਵਿੱਚੋਂ ਇਹ ਬੱਚੀਆਂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਰ ਸਾਲ ਜੂਨ ਦੇ ਮਹੀਨੇ ਦੇ ਵਿੱਚ ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਪਿੰਡਾਂ ਦੇ ਵਿੱਚ ਗੁਰਮਤਿ ਕੈਂਪ ਜਿਹੜੇ ਨੇ ਉਹ ਲਾਏ ਜਾਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ ਦੋ ਹਜ਼ਾਰ ਪੰਦਰਾਂ ਤੋਂ ਜਿਹੜੇ ਲਗਾਤਾਰ ਇਹ ਕੈਂਪ ਲਾਉਂਦੇ ਆ ਰਹੇ ਆ। ਹਲਕਾ ਜੋਗਾ ਦੇ ਚੁਰੰਜਾ ਪਿੰਡਾਂ ਦੇ ਵਿੱਚ ਚੌਂਹਠ ਕੈਂਪ ਲੱਗੇ ਸੀ, ਕਿਉਂਕਿ ਕਈ ਵਾਰੀ ਕੋਈ ਪਿੰਡ ਵੱਡੇ ਹੁੰਦੇ ਸੀ, ਜਿਵੇਂ ਆਪਣਾ ਪਿੰਡ ਘੁੰਮਣ ਕਲਾਂ, ਇੱਥੇ ਦੋ ਕੈਂਪ ਲੱਗੇ ਸੀ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਚੌਂਹਠ ਕੈਂਪ ਲੱਗੇ ਸੀ। ਇੱਕ ਜੂਨ ਤੋਂ ਕੈਂਪ ਸੀ ਜਿਹੜੇ ਉਹ ਸ਼ੁਰੂ ਹੋਏ ਸੀ। ਇਹਦੇ ਤਿੰਨ ਗਰੁੱਪ ਬਣਾਏ ਗਏ ਸੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਕਲਾਸ ਦਾ ਇੱਕ ਗਰੁੱਪ, ਸੱਤਵੀਂ, ਅੱਠਵੀਂ, ਨੌਵੀਂ ਕਲਾਸ ਦਾ ਦੂਜਾ ਗਰੁੱਪ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਜਾਂ ਓਪਨ ਇਹ ਤੀਜਾ ਗਰੁੱਪ ਸੀ। ਫਿਰ ਬਾਰਾਂ ਜੂਨ ਦੇ ਦਿਨ ਪਿੰਡ ਪੱਧਰ ਤੇ ਜਿਹੜੇ ਸੀ ਉਹ ਬੱਚਿਆਂ ਦੇ ਮੁਕਾਬਲੇ ਕਰਾਏ ਗਏ। ਹਰੇਕ ਗਰੁੱਪ ਦੇ ਵਿੱਚੋਂ ਫਸਟ, ਸੈਕੰਡ, ਥਰਡ ਤਿੰਨ ਤਿੰਨ ਬੱਚੇ ਸੀ ਜਿਹੜੇ ਉਹ ਇੱਕ ਕੈਂਪ ਦੇ ਵਿੱਚੋਂ ਚੁਣੇ ਜਾਂਦੇ ਸੀ, ਮਤਲਬ ਕਿ ਇੱਕ ਕੈਂਪ ਦੇ ਵਿੱਚੋਂ ਨੌ ਬੱਚੇ। ਸੋ ਇਸ ਤਰ੍ਹਾਂ ਚੌਂਹਠ ਕੈਂਪਾਂ ਦੇ ਵਿੱਚੋਂ ਬੱਚਿਆਂ ਦੀ ਚੋਣ ਕੀਤੀ ਗਈ। ਫਿਰ ਕੈਂਪ ਉਸੇ ਤਰ੍ਹਾਂ ਲਗਾਤਾਰ ਚੱਲਦੇ ਰਹੇ ਤੇ ਅੱਜ ਤੀਹ ਜੂਨ ਦੇ ਦਿਨ ਪਿੰਡ ਫਫੜੇ ਭਾਈ ਕੇ ਵਿਖੇ ਜਿਹੜਾ ਇਹ ਸਮਾਗਮ ਸੀ, ਇਹਦਾ ਅੰਤਿਮ ਦਿਨ ਸੀ। ਉੱਥੇ ਚੁਰੰਜਾ ਪਿੰਡਾਂ ਦੇ ਚੌਂਹਠ ਕੈਂਪਾਂ ਦੇ ਬੱਚੇ ਸੀ ਜਿਹੜੇ ਉਹ ਉੱਥੇ ਪਹੁੰਚੇ ਸੀ। ਬਹੁਤ ਵੱਡਾ ਇਕੱਠ ਸੀ, ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ, ਜਿਨ੍ਹਾਂ ਦੇ ਵਿੱਚੋਂ ਤਿੰਨੇ ਗਰੁੱਪਾਂ ਦੇ ਵਿੱਚੋਂ first, second, third, first, second, third, first, second, third ਇਹ ਬੱਚਿਆਂ ਦੀ ਚੋਣ ਹੋਣੀ ਸੀ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪਣੇ ਪਿੰਡ ਘੁੰਮਣ ਕਲਾਂ ਦੀਆਂ ਇਹ ਛੇ ਬੱਚੀਆਂ ਨੇ ਜਿਹੜੀਆਂ ਦੋ ਗਰੁੱਪਾਂ ਦੇ ਵਿੱਚੋਂ ਪਹਿਲੀ, ਦੂਜੀ, ਤੀਜੀ, ਪਹਿਲੀ, ਦੂਜੀ, ਤੀਜੀ ਇਹ ਪੋਜੀਸ਼ਨਾਂ ਲੈ ਕੇ ਆਈਆਂ ਨੇ। ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ, ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕੀਤਾ ਹੈ। ਬੜਾ ਮਾਣ ਹੁੰਦਾ ਇਹਨਾਂ ਬੱਚਿਆਂ ਦੇ ਉੱਤੇ। ਸੋ ਆਓ ਹੁਣ ਤੁਹਾਨੂੰ ਇਹਨਾਂ ਬੱਚਿਆਂ ਦੇ ਨਾਲ ਮਿਲਾਉਣੇ ਆ, ਪਤਾ ਲੱਗਣਾ ਚਾਹੀਦਾ ਕਿ ਕਿਹੜੇ ਘਰਾਂ ਦੇ ਵਿੱਚੋਂ, ਕਿਹੜੇ ਪਰਿਵਾਰ ਦੇ ਵਿੱਚੋਂ ਇਹ ਬੱਚੀਆਂ ਨੇ। ਸੋ ਪਹਿਲੀ ਗੱਲ ਤਾਂ ਇਹ ਬੱਚੀ ਜਿਹੜੀ ਹੈ ਇਹ ਸੁਖਮਨ ਕੌਰ ਤੇ ਇਹ ਫਤਿਹ ਸਿੰਘ, ਇਹ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਪੋਜੀਸ਼ਨਾਂ ਲੈ ਕੇ ਆਏ ਸੀ। ਇਹ ਫਤਿਹ ਸਿੰਘ ਆ ਮੇਰਾ ਬੇਟਾ, ਇਹ ਪਿਛਲੀ ਵਾਰੀ ਫਸਟ ਪੋਜੀਸ਼ਨ ਲੈ ਕੇ ਆਇਆ ਸੀ ਤੇ ਸੁਖਮਨ ਕੌਰ ਦੀ ਸੈਕੰਡ ਪੋਜੀਸ਼ਨ ਆਈ ਸੀ। ਹੁਣ ਆਪਾਂ ਜਿਹੜੇ ਇਹ ਛੇ ਬੱਚੇ ਇਸ ਵਾਰ ਆਏ ਆ, ਇਹਨਾਂ ਤੋਂ ਪੁੱਛਦੇ ਆਂਗੇ, ਇਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਪੁੱਤ, ਤੁਹਾਡਾ ਕੀ ਨਾਂ ਹੈ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ ਕੌਰ, ਇਹ ਬਲਵਿੰਦਰ ਸਿੰਘ ਬਿੰਦਰੀ ਜੋ ਆਪਣੇ ਸਾਬਕਾ ਪੰਚਾਇਤ ਮੈਂਬਰ ਵੀ ਨੇ, ਉਹਨਾਂ ਦੀ ਬੇਟੀ ਆ ਬਾਬੇ ਝੱਫੇ ਕੇ ਪਰਿਵਾਰ ਦੇ ਵਿੱਚੋਂ। ਸੋ ਇਹ ਬੇਟੀ ਮੁਸਕਾਨ ਕੌਰ, ਮੁਸਕਾਨ ਕੌਰ ਕੁਲਦੀਪ ਸਿੰਘ ਦੀ ਬੇਟੀ, ਜਿਹਨੂੰ ਕਿ ਆਪਾਂ ਬਾਲੀ ਵੀ ਕਹਿ ਦਿੰਦੇ ਆਂਗੇ, ਬਾਈ ਬਾਲੀ। ਤੁਹਾਡੇ ਦਾਦਾ ਜੀ ਦੇ ਕੀ ਨਾਂ ਪੁੱਤ?
ਸੁਖਦੇਵ ਸਿੰਘ।
ਸੁਖਦੇਵ ਸਿੰਘ, ਜਿਹੜੇ ਰੋਡਵੇਜ ਦੇ ਵਿੱਚ ਕੰਡਕਟਰ ਹੁੰਦੇ ਸੀ, ਜਿਹੜੇ ਰੋਡਵੇਜ ਦੇ ਵਿੱਚ। ਇਹ ਨਿਮਰਤ ਕੌਰ, ਇਹਨਾਂ ਦੇ ਪਿਤਾ ਦਾ ਨਾਂ ਜਸਦੀਪ ਸਿੰਘ, ਸਰਦਾਰ ਨਾਇਬ ਸਿੰਘ ਸਾਬਕਾ ਪੰਚਾਇਤ ਮੈਂਬਰ ਦੀ ਪੋਤੀ। ਇਹ ਬੇਟੀ ਜਿਹੜੀ ਹੈ ਇਹਨਾਂ ਦਾ ਨਾਮ ਹੈ ਰਾਜਵੀਰ ਕੌਰ, ਕੁਲਦੀਪ ਸਿੰਘ ਦੀ ਬੇਟੀ। ਤੇ ਤੁਹਾਡੇ ਦਾਦਾ ਜੀ ਦਾ ਨਾਮ ਪਤਾ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ, ਇਹ ਬਾਬੇ ਬੁੱਧੂ ਕੇ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਨੂੰ ਕਿ ਆਪਾਂ ਬਾਬਾ ਬੁੱਧੂ ਸਾਧ ਕੇ ਕਹਿ ਦਿੰਦੇ ਆ। ਇਹ ਬੇਟੀ ਅਰਸ਼ਦੀਪ ਕੌਰ, ਜੇ ਜਿਹੜੇ ਸਾਡੇ ਬਾਈ ਜਗਸੀਰ ਸਿੰਘ ਨੇ, ਜਿਨ੍ਹਾਂ ਦਾ ਜਗਸੀਰ ਪੰਜਾਬੀ ਚੈਨਲ ਵੀ ਆ, ਜਿਹੜੇ ਇਸ ਟਾਈਮ ਸਾਡੀ ਵੀਡੀਓ ਬਣਾ ਰਹੇ ਨੇਗੇ, ਜਿਨ੍ਹਾਂ ਦੇ ਚੈਨਲ ਤੇ ਵੀਡੀਓ ਪਾਈ ਵੀ ਜਾਣੀ ਆ। ਅਰਸ਼ਦੀਪ ਕੌਰ, ਜਗਸੀਰ ਸਿੰਘ, ਗੁਰਚਰਨ ਸਿੰਘ ਦੀ ਪੋਤੀ। ਇਹ ਬੇਟੀ ਰਮਨਦੀਪ ਕੌਰ, ਇਹ ਵੀ ਕੁਲਦੀਪ ਸਿੰਘ ਦੀ ਬੇਟੀ ਆ, ਜਿਨ੍ਹਾਂ ਨੂੰ ਆਪਾਂ ਬਾਈ ਬਾਲੀ ਵੀ ਕਹਿ ਦਿੰਦੇ ਆ।
ਰਮਨਦੀਪ।
ਸੁਖਦੇਵ ਸਿੰਘ ਕੰਡਕਟਰ ਜਿਹੜੇ ਰੋਡਵੇਜ ਦੇ ਵਿੱਚ ਹੁੰਦੇ ਸੀ, ਸਵਰਗਵਾਸੀ ਸੁਖਦੇਵ ਸਿੰਘ ਜੀ, ਉਹਨਾਂ ਦੀ ਪੋਤੀ। ਸੋ ਇਹ ਬਹੁਤ ਬਹੁਤ ਇਹਨਾਂ ਬੱਚੀਆਂ ਨੂੰ ਮੁਬਾਰਕਾਂ ਨੇ, ਜਿਨ੍ਹਾਂ ਨੇ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪਿਓ ਦਾਦੇ ਦਾ ਤੇ ਆਪਣੇ ਸਾਰੇ ਨਗਰ ਦਾ, ਘੁੰਮਣ ਕਲਾਂ ਦਾ ਨਾਮ ਰੌਸ਼ਨ ਕੀਤਾ। ਅੱਜ ਜਦੋਂ ਉੱਥੇ ਬੋਲਿਆ ਜਾ ਰਿਹਾ ਸੀਗਾ first position Ghuman Kalan, second position Ghuman Kalan, third position Ghuman Kalan, ਫਿਰ ਫਸਟ ਪੋਜੀਸ਼ਨ, ਸੈਕੰਡ ਪੋਜੀਸ਼ਨ ਘੁੰਮਣ ਕਲਾਂ, ਘੁੰਮਣ ਕਲਾਂ ਪਈ ਹੁੰਦੀ ਸੀ, ਤੇ ਉਦੋਂ ਮਾਣ ਦੇ ਨਾਲ ਸੀਨਾ ਚੌੜਾ ਹੋ ਰਿਹਾ ਸੀਗਾ ਕਿ ਸਾਡੇ ਪਿੰਡ ਦੀਆਂ ਧੀਆਂ ਜਿਹੜੀਆਂ ਨੇ ਉਹ ਆਪਣੇ ਪਿੰਡ ਦਾ, ਆਪਣੇ ਖਾਨਦਾਨ ਦਾ ਨਾਂ ਜਿਹੜਾ ਹੈ ਉਹ ਬੜਾ ਰੌਸ਼ਨ ਕਰ ਰਹੀਆਂ ਨੇ। ਤੇ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਜੀਵ ਰਤਨ ਜੀ ਦਾ, ਜਿਨ੍ਹਾਂ ਨੇ ਪੈਰ ਪੈਰ ਤੇ ਸਾਡਾ ਸਾਥ ਦਿੱਤਾ। ਤੇ ਧੰਨਵਾਦ ਕਰਦੇ ਹਾਂ ਅਸੀਂ ਬਾਬਾ ਗੁਰਬਚਨ ਸਿੰਘ ਜੀ ਦਾ, ਜਿਹੜੇ ਕਿ ਡੇਰਾ ਬਾਬਾ ਮੈਂਗਲਦਾਸ ਜੀ ਦੇ ਮੁਖੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਗੱਡੀ ਲੈ ਕੇ ਗਏ ਉੱਥੇ, ਬੱਚਿਆਂ ਦਾ ਸਾਥ ਦਿੱਤਾ, ਜਦੋਂ ਜਦੋਂ ਸਮੇਂ-ਸਮੇਂ ਤੇ ਲੋੜ ਪਈ ਆ ਇਹ ਨਾਲ ਖੜਦੇ ਨੇ। ਤੇ ਬਾਕੀ ਇਹ ਸਾਡੇ ਬੱਚੇ ਸੀਗੇ ਜਿਹੜੇ ਅੱਜ ਇਹ ਮਨਿੰਦਰ ਕੌਰ, ਅ, ਚਮਕੌਰ ਸਿੰਘ ਦੀ ਬੇਟੀ, ਚਮਕੌਰ ਸਿੰਘ ਸਾਬਕਾ ਪੰਚਾਇਤ ਮੈਂਬਰ, ਇਹ ਬੇਟੀ ਨੇ ਪੇਪਰ ਦਿੱਤਾ ਸੀਗਾ, ਥੋੜੇ ਨੰਬਰਾਂ ਦੇ ਕਾਰਨ ਇਹ ਪੋਜੀਸ਼ਨ ਦੇ ਵਿੱਚੋਂ ਰਹਿ ਗਈ, ਨਹੀਂ ਲਿਆ ਸਕੀ। ਦੂਸਰੀ ਜਿਹੜੀ ਬੇਟੀ ਆਪਣੀ ਰਮਨਦੀਪ ਕੌਰ, ਗੁਰਜੰਟ ਸਿੰਘ ਦੀ ਅ, ਬੇਟੀ, ਕਰਨੈਲ ਸਿੰਘ ਬਾਬੇ ਕੁੰਡੀ ਕੇ ਪਰਿਵਾਰ ਦੇ ਵਿੱਚੋਂ, ਇਹ ਵੀ ਥੋੜੇ ਜਿਹੇ ਨੰਬਰਾਂ ਦੇ ਕਾਰਨ ਅੱਜ ਪੋਜੀਸ਼ਨ ਲਿਆਉਣ ਤੋਂ ਰਹਿ ਗਈ। ਤੇ ਦੂਸਰਾ ਅ, ਸੁਖਪ੍ਰੀਤ ਕੌਰ, ਇਹ ਬੇਟੀ ਸੁਖਪ੍ਰੀਤ ਕੌਰ ਆ, ਇਹਨੇ ਵੀ ਪੇਪਰ ਦਿੱਤਾ ਸੀ, ਇਹ ਅੱਧੇ ਨੰਬਰ ਦੇ ਕਾਰਨ ਰਹਿ ਗਈ ਆ। ਅੱਧੇ ਨੰਬਰ ਜੇਕਰ ਇਹਦਾ ਆ ਜਾਂਦਾ ਤੇ ਇਹਨੇ ਅੱਜ ਅ, ਤੀਜੀ ਪੋਜੀਸ਼ਨ ਲੈ ਕੇ ਅੱਜ ਆਪਣੇ ਪਿੰਡ ਘੁੰਮਣ ਕਲਾਂ ਦੇ ਵਿੱਚ ਸੱਤ ਸਾਈਕਲ ਆਉਣੇ ਸੀਗੇ। ਇਹ ਸੁਖਪ੍ਰੀਤ ਕੌਰ ਬੰਤਾ ਸਿੰਘ ਦੀ ਅ, ਬੇਟੀ, ਅ, ਕਰਨੈਲ ਸਿੰਘ ਬ- ਅ, ਦੀ ਪੋਤੀ, ਇਹ ਵੀ ਬਾਬੇ ਕੁੰਡੀ ਕੇ ਪਰਿਵਾਰ ਦੇ ਵਿੱਚੋਂ। ਸੋ ਬਾਕੀ ਬੱਚੇ ਵੀ ਜਿਹੜੇ ਨੇਗੇ ਇਹ ਆਪਣੇ ਕੋਲੇ ਇੱਥੇ ਕੈਂਪ ਦਾ ਹਿੱਸਾ ਰਹੇ ਨੇ। ਸੋ ਸਾਰੀ ਅ, ਟੀਮ ਦੀ ਜਿਹੜੀ ਆ ਇਹ ਜਿੱਤ ਆ, ਸਾਰੇ ਘੁੰਮਣ ਕਲਾਂ ਦੀ ਜਿੱਤ ਆ, ਸਾਰੀਆਂ ਧੀਆਂ ਦੀ ਜਿੱਤ ਆ, ਸਾਰੇ ਨਗਰ ਦੀ ਜਿੱਤ ਆ। ਸੋ ਅਸੀਂ ਜਿਹੜਾ ਹੈ ਸਾਰੀਆਂ ਧੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ, ਸ਼ਾਬਾਸ਼ ਏ ਪੁੱਤਰੋ। ਤੇ ਇਸੇ ਤਰ੍ਹਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਅੱਗੇ ਜਿਹੜਾ ਹੈ ਅ, ਆਪਣਾ, ਆਪਣੇ ਮਾਂ-ਬਾਪ ਦਾ, ਆਪਣੇ ਦਾਦਾ ਦਾਦੀ ਦਾ, ਆਪਣੇ ਪਿੰਡ ਦਾ ਨਾਂ ਜਿਹੜਾ ਹੈ ਇਸੇ ਤਰ੍ਹਾਂ ਰੌਸ਼ਨ ਕਰੋਗੇ, ਹੋਰ ਅੱਗੇ ਜਿਹੜਾ ਹੈ ਵਧਦੇ ਜਾਓਗੇ, ਹੋਰ ਅੱਗੇ ਮੱਲਾਂ ਮਾਰੋਗੇ। ਬੋਲੇ ਸੋ ਨਿਹਾਲ।